ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਜੁੜ ਗਏ ਹੋ। ਪਹਿਲਾਂ ਸਭ ਤੋਂ ਪਹਿਲਾਂ ਪਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ, ਕੱਲ੍ਹ ਇੱਕੀ ਅਗਸਤ ਦੋ ਹਜ਼ਾਰ ਚੌਵੀ ਹੋ ਚੁੱਕੀ ਹੈ। ਸੋ ਕੱਲ੍ਹ ਭਾਰਤ ਬੰਦ ਸੋ ਜੋ ਕਿ ਕਾਲ ਕੀਤੀ ਗਈ ਹੈ, ਕਿਉਂਕਿ ਕਲਕੱਤਾ ਵਿੱਚ ਜੋ ਇੱਕ ਡਾਕਟਰ ਮਹਿਲਾ ਨਾਲ ਦਰਦਨਾਕ ਜੋ ਕਿ ਹਾਦਸਾ ਹੋਇਆ, ਉਸ ਬਾਰੇ ਜੋ ਕਿ ਵਿਚਾਰ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਸਮਝਦੇ ਹਾਂ ਕਿ ਕਿੰਨਾ ਜੋ ਕਿ ਉਹਨਾਂ ਵਿਚਾਰਿਆਂ ਨਾਲ ਕਿੰਨਾ ਤਕਲੀਫ ਹੋਈ। ਸੋ ਉਸੇ ਕਰਕੇ ਜੋ ਕਿ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੋ ਜਿਸ ਵਿੱਚ ਆਪਣਾ ਆਪਣਾ ਵੱਧ ਤੋਂ ਵੱਧ ਖਿਆਲ ਰੱਖਿਓ, ਘਰੋਂ ਬਾਹਰ ਘੱਟ ਤੋਂ ਘੱਟ ਨਿਕਲਿਓ, ਕਿਉਂਕਿ ਜੇਕਰ ਤੁਸੀਂ ਬਾਹਰ ਨਿਕਲੋਗੇ ਤੁਹਾਡੇ ਜੋ ਕਿ ਕਾਰਵਾਈ ਵੀ ਹੋ ਸਕਦੀ ਹੈ। ਅਸੀਂ ਚਾਹੁੰਦੇ ਕਿਸੇ 'ਤੇ ਜੋ ਕਾਰਵਾਈ ਹੋਵੇ। ਹਮੇਸ਼ਾ ਘਰੋਂ ਸੁੱਖ ਸ਼ਾਂਤੀ ਵਿੱਚ ਰਹਿਓ। ਬਾਕੀ ਪਰਮਾਤਮਾ ਕੱਲ੍ਹ ਦਿਨ ਵਧੀਆ ਚੜ੍ਹਦਾ ਲੈ ਕੇ ਆਵੇ, ਵਧੀਆ ਸੁੱਖ ਸ਼ਾਂਤੀ ਬਖਸ਼ੇ ਹਰ ਇੱਕ ਨੂੰ। ਅਸੀਂ ਚਾਹੁੰਦੇ ਕਿਸੇ 'ਤੇ ਕੋਈ ਦੁੱਖ ਤਕਲੀਫ ਕਿਸੇ ਦੇ ਸਾਹਮਣੇ ਆਵੇ, ਕਿਉਂਕਿ ਜੇਕਰ ਤੁਸੀਂ ਅਜਿਹਾ ਜੋ ਕਿ ਸਾਥ ਦੇਵੋਗੇ ਭਾਰਤ ਵਾਸੀਆਂ ਦਾ, ਤਾਂ ਮੁਜਰਮਾਂ ਨੂੰ ਜੋ ਕਿ ਸਜ਼ਾ ਮਿਲ ਸਕਦੀ ਹੈ, ਉਹਨਾਂ ਨੂੰ ਜੋ ਕਿ ਸਜ਼ਾ ਉਹ ਵੀ ਮਿਲ ਸਕਦੀ ਹੈ ਤੁਹਾਡੀ ਕਿਰਪਾ ਨਾਲ। ਸੋ ਜੋ ਕਿ ਇਹ ਦੁਬਾਰਾ ਸਾਡੇ 'ਤੇ ਕੇਸ ਨਾ ਆਉਣ, ਸਾਡੇ ਭਾਰਤ ਵਿੱਚ ਅਜਿਹੇ ਜੋ ਕਿ ਹਾਲ ਨਾ ਰਹੇ। ਇਸ ਨਾਲ ਵੱਧ ਤੋਂ ਵੱਧ ਸਰਕਾਰ ਦਾ ਸਾਥ ਦਿਓ, ਸਰਕਾਰ ਉਹਨਾਂ ਨੂੰ ਫੜਨ ਵਿੱਚ ਹੈਲਪ ਹੋਵੇਗੀ। ਬਾਕੀ ਕਰਦੇ ਹਾਂ ਕੱਲ੍ਹ ਅਪਡੇਟ ਨਵੀਂ। ਧੰਨਵਾਦ।